ਅਸੀਂ ਅੱਜ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਅੱਜ ਇੱਥੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਆ, ਕਿਉਂਕਿ ਹੜ੍ਹ ਆਏ ਆ, ਬਾਰਿਸ਼ਾਂ ਕਾਫੀ ਹੋਈਆਂ, ਜਿਹਦੇ ਨਾਲ ਜਿੱਥੇ ਕਿਸਾਨਾਂ ਦਾ ਨੁ- ਨੁਕਸਾਨ ਹੋਇਆ, ਉੱਥੇ ਪਿੰਡਾਂ ਦੇ ਖੇਤ ਮਜ਼ਦੂਰਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ, ਕਿਉਂਕਿ ਜਿਹੜੇ ਮਜ਼ਦੂਰ ਆ ਉਹਨਾਂ ਦਾ ਲਗਾਤਾਰ ਬਾਰਿਸ਼ਾਂ ਹੋਣ ਨਾਲ ਉਹਨਾਂ ਦਾ ਬਿਲਕੁਲ ਕੰਮਕਾਰ ਠੱਪ ਹੋ ਗਿਆ। ਬਾਰਿਸ਼ਾਂ ਹੋਣ ਕਰਕੇ ਮਜ਼ਦੂਰਾਂ ਦੇ ਜਿਹੜੇ ਗਰੀਬਾਂ ਦੇ ਘਰ ਸੀ ਉਹ ਢਹਿ ਢੇਰੀ ਹੋ ਗਏ। ਲਗਾਤਾਰ ਮਜ਼ਦੂਰਾਂ ਦੇ ਉਦੋਂ ਦੇ ਕੰਮ ਬੰਦ ਆ, ਮਜ਼ਦੂਰਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਅਸੀਂ ਪੰਜਾਬ ਸਰਕਾਰ ਤੋਂ ਤੇ ਸੈਂਟਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਇਹ ਮਜ਼ਦੂਰ ਆ ਇਹਨਾਂ ਨੂੰ ਘੱਟੋ ਘੱਟ ਪਰ ਪਰਿਵਾਰ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਮਜ਼ਦੂਰਾਂ ਦੇ ਘਰ ਢਹਿ ਗਏ ਆ ਉਹਨਾਂ ਮਜ਼ਦੂਰਾਂ ਨੂੰ ਘਰ ਬਣਾਉਣ ਵਾਸਤੇ ਘੱਟੋ ਘੱਟ ਪੰਜ ਲੱਖ ਰੁਪਈਆ ਗ੍ਰਾਂਟ ਦਿੱਤੀ ਜਾਵੇ, ਕਿਉਂਕਿ ਇਹ ਮਜ਼ਦੂਰ ਆਪਣਾ ਜਿਹੜਾ ਪਰਿਵਾਰ ਦਾ ਗੁਜ਼ਾਰਾ ਕਰ ਸਕਣ।
ਤੋ ਸਾਥੀਓ, ਇਹ ਸਨ ਬੀਬੀ ਜੀ ਜਿਨ੍ਹਾਂ ਨੇ ਕਿ ਅ, ਇੱਥੋਂ ਦੇ ਜੋ ਕਾਰਜਕਰਤਾ ਹੋਣ ਕਰਕੇ ਉਹਨਾਂ ਨੇ ਆਪਣੇ ਜੋ ਮ- ਅ, ਵਿਚਾਰ ਪ੍ਰਗਟ ਕੀਤੇ ਅਤੇ ਅਸੀਂ ਇਹਨਾਂ ਦੇ ਸਾਰਿਆਂ ਦੇ ਅ, ਜਿੰਨੇ ਵੀ ਇਹ ਆਏ ਹਨ ਇਹਨਾਂ ਦੇ ਨਾਲ ਅਸੀਂ ਸਹਿਮਤ ਹਾਂ, ਅ, ਸਹਿਮਤੀ ਪ੍ਰਗਟ ਕਰਦੇ ਹਾਂ ਅਤੇ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜੀ ਸੁਣਵਾਈ ਹੈ ਜੋ ਬਹੁਤ ਛੇਤੀ ਅਤੇ ਵੱਧ ਤੋਂ ਵੱਧ ਰਾ- ਰਾਹਤ ਰਾਸ਼ੀ ਦੇ ਕੇ ਕੀਤੀ ਜਾਵੇ। ਵੀਡੀਓ ਵੇਖਣ ਵਾਸਤੇ ਆਪ ਜੀ ਦਾ ਧੰਨਵਾਦ। ਵਿਸ਼ੇਸ਼ ਬੇਨਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਗਰੀਬਾਂ ਦਾ ਭਲਾ ਹੋ ਸਕੇ ਅਤੇ ਜੋ ਅੰਨ੍ਹੀ ਬੋਲੀ ਸਰਕਾਰ ਹੈ ਉਹਨਾਂ ਦੇ ਕੰਨਾਂ ਤੱਕ ਜੋ ਜੂੰ ਸਰਕ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਇਓ ਭੈਣ। ਜੈ ਮੂਲ ਨਿਵਾਸੀ ਸਾਥੀਓ, ਮੈਂ ਅਵਤਾਰ ਸਿੰਘ ਪੱਟੀ ਤੋਂ ਜੀ। ਮੈਂ ਕੇਂਦਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਹਾਂ ਕਿ ਪਿਛਲੇ ਕਈ ਦਹਾ ਦਹਾਕਿਆਂ ਤੋਂ ਜੋ ਸਰਕਾਰੀ ਅ, ਜੋ ਸ- ਅ, ਕੰਮ ਸੀ ਉਹ ਚੱਲਦਾ ਪਿਆ ਸੀ, ਜਿਸ ਨਾਲ ਕਿ ਮਜ਼ਦੂਰਾਂ ਦਾ ਗੁਜ਼ਰਾਨ ਹੁੰਦੀ ਸੀ, ਪਰ ਪਿਛਲੇ ਤਕਰੀਬਨ ਇੱਕ ਸਾਲ ਤੋਂ ਮਨਰੇਗਾ ਦਾ ਕੰਮ ਹੈ ਜੋ ਉਹ ਰੁਕਿਆ ਪਿਆ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੋ ਇਸ ਵਾਰ ਮਾਰੂ ਹੜ੍ਹ ਆਏ ਹਨ ਉਹਨਾਂ ਦੇ ਵਿੱਚ ਗਰੀਬ ਕਿਸਾਨਾਂ ਦੇ ਨਾਲ ਨਾਲ ਬਹੁਤੇ ਜ਼ਿਆਦਾ ਜੋ ਮਜ਼- ਅਹ ਮਜ਼ਦੂਰੀ ਜੋ ਆਦਮੀ ਹਨ ਗਰੀਬੀ ਰੇਖਾ ਤੋਂ ਥੱਲੇ ਰਹੇ ਹਨ, ਉਹਨਾਂ ਦਾ ਜੋ ਕਾਰੋਬਾਰ ਸਭ ਕੁਝ ਤਬਾਹ ਹੋ ਗਿਆ ਹੈ, ਘਰ ਵੀ ਢੱਠ ਗਏ ਹਨ। ਇੱਥੋਂ ਤੱਕ ਕਿ ਜੋ ਬਾਲਿਆਂ ਦੀ ਛੱਤਾਂ ਹਨ, ਛੱਤਾਂ ਪਾੜ ਗਈਆਂ ਹਨ, ਕੰਧਾਂ ਜੋ ਟੁੱਟ ਟੁੱਟ ਫੁੱਟ ਗਈਆਂ ਹਨ। ਅਸੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਵਿਚਾਰਿਆਂ ਦਾ ਜੋ ਅ, ਮਨਰੇਗਾ ਦਾ ਕੰਮ ਜੋ ਸ਼ੁਰੂ ਕੀਤਾ ਜਾਵੇ ਤਾਂ ਕਿ ਮਨਰੇਗਾ ਦਾ ਕੰਮ ਕਰਕੇ ਆਪਣਾ ਜੋ ਘਰ ਦਾ ਜੋ ਗੁਜ਼ਾਰਾ ਉਸ ਨੂੰ ਕਰਾ ਸਕਣ। ਬਾਕੀ ਅਸੀਂ ਇਹ, ਅ, ਭੈਣ ਜੀ ਨੂੰ ਬੇਨਤੀ ਕਰਾਂਗੇ ਉਸ ਬਾਰੇ ਉਹਨਾਂ ਦਾ ਕੀ ਖਿਆਲ ਹੈ ਜੀ।
ਅਸੀਂ ਅੱਜ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਅੱਜ ਇੱਥੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਆ, ਕਿਉਂਕਿ ਹੜ੍ਹ ਆਏ ਆ, ਬਾਰਿਸ਼ਾਂ ਕਾਫੀ ਹੋਈਆਂ, ਜਿਹਦੇ ਨਾਲ ਜਿੱਥੇ ਕਿਸਾਨਾਂ ਦਾ ਨੁ- ਨੁਕਸਾਨ ਹੋਇਆ, ਉੱਥੇ ਪਿੰਡਾਂ ਦੇ ਖੇਤ ਮਜ਼ਦੂਰਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ, ਕਿਉਂਕਿ ਜਿਹੜੇ ਮਜ਼ਦੂਰ ਆ ਉਹਨਾਂ ਦਾ ਲਗਾਤਾਰ ਬਾਰਿਸ਼ਾਂ ਹੋਣ ਨਾਲ ਉਹਨਾਂ ਦਾ ਬਿਲਕੁਲ ਕੰਮਕਾਰ ਠੱਪ ਹੋ ਗਿਆ। ਬਾਰਿਸ਼ਾਂ ਹੋਣ ਕਰਕੇ ਮਜ਼ਦੂਰਾਂ ਦੇ ਜਿਹੜੇ ਗਰੀਬਾਂ ਦੇ ਘਰ ਸੀ, ਉਹ ਢਹਿ ਢੇਰੀ ਹੋ ਗਏ। ਲਗਾਤਾਰ ਮਜ਼ਦੂਰਾਂ ਦੇ ਉਦੋਂ ਦੇ ਕੰਮ ਬੰਦ ਆ, ਮਜ਼ਦੂਰਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਅਸੀਂ ਪੰਜਾਬ ਸਰਕਾਰ ਤੋਂ ਤੇ ਸੈਂਟਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਇਹ ਮਜ਼ਦੂਰ ਆ, ਇਹਨਾਂ ਨੂੰ ਘੱਟੋ ਘੱਟ ਪਰ ਪਰਿਵਾਰ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਮਜ਼ਦੂਰਾਂ ਦੇ ਘਰ ਢਹਿ ਗਏ ਆ, ਉਹਨਾਂ ਮਜ਼ਦੂਰਾਂ ਨੂੰ ਘਰ ਬਣਾਉਣ ਵਾਸਤੇ ਘੱਟੋ ਘੱਟ ਪੰਜ ਲੱਖ ਰੁਪਈਆ ਗ੍ਰਾਂਟ ਦਿੱਤੀ ਜਾਵੇ, ਕਿਉਂਕਿ ਇਹ ਮਜ਼ਦੂਰ ਆਪਣਾ ਜਿਹੜਾ ਪਰਿਵਾਰ ਦਾ ਗੁਜ਼ਾਰਾ ਕਰ ਸਕਣ।
ਤੋ ਸਾਥੀਓ, ਇਹ ਸਨ ਬੀਬੀ ਜੀ ਜਿਨ੍ਹਾਂ ਨੇ ਕਿ ਅ, ਇੱਥੋਂ ਦੇ ਜੋ ਕਾਰਜਕਰਤਾ ਹੋਣ ਕਰਕੇ ਉਹਨਾਂ ਨੇ ਆਪਣੇ ਜੋ ਮ- ਅ, ਵਿਚਾਰ ਪ੍ਰਗਟ ਕੀਤੇ ਅਤੇ ਅਸੀਂ ਇਹਨਾਂ ਦੇ ਸਾਰਿਆਂ ਦੇ ਅ, ਜਿੰਨੇ ਵੀ ਇਹ ਆਏ ਹਨ, ਇਹਨਾਂ ਦੇ ਨਾਲ ਅਸੀਂ ਸਹਿਮਤ ਹਾਂ, ਅ, ਸਹਿਮਤੀ ਪ੍ਰਗਟ ਕਰਦੇ ਹਾਂ ਅਤੇ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜੀ ਸੁਣਵਾਈ ਹੈ ਜੋ ਬਹੁਤ ਛੇਤੀ ਅਤੇ ਵੱਧ ਤੋਂ ਵੱਧ ਰਾ- ਰਾਹਤ ਰਾਸ਼ੀ ਦੇ ਕੇ ਕੀਤੀ ਜਾਵੇ। ਵੀਡੀਓ ਵੇਖਣ ਵਾਸਤੇ ਆਪ ਜੀ ਦਾ ਧੰਨਵਾਦ। ਵਿਸ਼ੇਸ਼ ਬੇਨਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਗਰੀਬਾਂ ਦਾ ਭਲਾ ਹੋ ਸਕੇ ਅਤੇ ਜੋ ਅੰਨ੍ਹੀ ਬੋਲੀ ਸਰਕਾਰ ਹੈ, ਉਹਨਾਂ ਦੇ ਕੰਨਾਂ ਤੱਕ ਜੋ ਜੂੰ ਸਰਕ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਓ ਭੈਣ।